ਇਹ ਰਸਤਾ ਨਹੀਂ ਹੈਗਾ, ਖਾਈ ਹੈ ਲੱਗਦਾ, ਖਾਈ ਹੈ ਤਾਂ।
ਅਰੇ ਤ੍ਰਿਸ਼ਾ।
ਉਧਰ ਚਲੋ ਚਲੋ ਚਲੋ। ਰਾਣਾ ਜੀ, ਤੁਸੀਂ ਹੋ ਕੇ ਦੱਸੋ, ਆਹ ਲੱਗਦਾ ਆਹ ਵਾਲਾ ਹੈ।
ਆਹੀ ਹੈ।
ਉਹ ਇੱਧਰ ਹੈ।
ਉਹੀ ਘੁੰਮ ਕੇ ਆਣਾ।
ਚਲੋ ਚੱਲ ਕੁੜੀ।
ਲੱਗ ਤਾਂ ਰਿਹਾ ਨਹੀਂ ਵੀ ਰਸਤਾ।
ਮੀਂਹ ਆ ਗਿਆ, ਬੱਕ- ਬੱਕਰੀ ਸ਼ੇਰ ਆ ਗਿਆ। ਆ ਜਾਓ, ਆ ਜਾਓ।
ਤੁਸੀਂ ਨਹੀਂ ਜਾਣਾ ਹੈਗਾ।
ਲੈ ਭਾਈ, ਇੰਨੀ ਕੁ ਚੜਾਈ ਅਸੀਂ ਚੜ੍ਹ ਲਈ। ਆ ਦੇਖ ਲਓ ਕਿੰਨੀ ਕੁ ਚੜਾਈ ਚੜ੍ਹ ਲਈ। ਨਾ ਨਾ, ਠੀਕ ਹੈ। ਆਸ਼ੂ, ਆ ਜਾ ਉੱਪਰ, ਹਵਾ ਬਹੁਤ ਵਧੀਆ ਆ ਰਹੀ ਹੈ। ਆ ਜਾ, ਆ ਜਾ। ਹਵਾ, ਠੰਡੇ ਝੋਲੇ ਜਿਹੜਾ ਨੈਣਾ ਦੇਵੀ ਮਾਤਾ ਦੇ ਆਉਂਦੇ ਹੁੰਦੇ ਦਰਬਾਰ ਤੇ। ਆ ਲੋ, ਖੂਬਸੂਰਤ ਨਜ਼ਾਰਾ ਦੇਖੋ। ਲਓ ਜੀ, ਖੂਬਸੂਰਤ ਨਜ਼ਾਰਾ। ਆਸ਼ੂ, ਆ ਯਾਰ। ਤਕਰੀਬਨ ਪੱਚੀ ਮਿੰਟ ਹੋ ਚੁੱਕੇ ਆ ਬਾਈ ਤੁਰੇ ਹੋਏ ਤੇ ਰਸਤਾ ਜਿਹੜਾ ਪਤਾ ਨਹੀਂ ਚੱਲਦਾ ਵੀ ਕਿੱਧਰ ਨੂੰ ਹੈ, ਕਿਉਂਕਿ ਪਹਿਲੀ ਵਾਰ ਆਏ ਆ ਜ਼ਿਆਦਾਤਰ ਲੋਕ। ਰਸਤੇ 'ਚ ਕੁਰਾਲੀ ਵਾਲੇ ਟੱਕਰ ਜਾਂਦੇ ਆ, ਉਹ ਦੱਸ ਦਿੰਦੇ ਵੀ ਭਾਈ ਇੱਧਰ ਨੂੰ ਜਾਓ। ਰਸਤਾ ਇੱਕੋ ਬਰਾਬਰ ਆ, ਇੱਕੋ ਪਹਾੜੀਆਂ, ਕੋਈ ਇੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ। ਗਲਤ ਆ ਗਏ ਹੁਣ, ਆ ਕਹਿ ਰਹੇ ਗਲਤ ਆ ਗਏ। ਸਹੀ ਸੀਗਾ, ਗਲਤ ਦਾ ਜੀ। ਦੇਖੋ ਜੀ ਭਾਈ, ਰਸਤੇ ਦਾ ਨਹੀਂ ਪਤਾ ਚੱਲ ਰਿਹਾ, ਰਸਤੇ 'ਚ ਚੜ੍ਹਿਆ ਉਹ ਆਈ ਹੈ ਜੀ। ਭਾਈ, ਰਸਤਾ ਪਿੱਛੇ ਨੂੰ ਵਾਪਸ ਆਓ। ਆਏ, ਹਾਂ ਹੈਗਾ, ਆਜੋ ਭਾਈ। ਰਸਤਾ ਗਲਤ ਚੜਿਆ ਹੈ। ਅ, ਹੁਣ ਦੁਬਾਰਾ ਫੇਰ ਅ, ਵੀਰ ਜੀ ਉੱਪਰ ਜਾ ਕੇ ਉਹਨਾਂ ਨੂੰ ਦੱਸਿਆ। ਜਿਨ੍ਹਾਂ ਨੇ ਕਹਿੰਦਾ ਰਾਤ ਰਹਿਣੀ ਆ, ਉਹ ਆਹ ਰਸਤੇ ਨੂੰ ਚੱਲ ਜਾਓ ਤੇ ਜਿਨ੍ਹਾਂ ਨੇ ਅੱਜ ਦੁਪਹਿਰ ਤੱਕ ਮੁੜ ਕੇ ਆਣਾ ਹੈ, ਉਹ ਆਹ ਰਸਤੇ ਨੂੰ ਚੱਲ ਜਾਓ। ਹੁਣ ਲਾਲਾ ਜੀ ਟੈਨਸ਼ਨ, ਮੈਂ ਵੀ ਜਾਵਾਂ ਕਿੱਧਰ ਨੂੰ। ਲਾਲਾ ਜੀ ਕਹਿੰਦੇ ਟੈਨਸ਼ਨ ਹੋ ਗਈ। ਉਧਰ ਛੋਟੇ ਲਾਲਾ ਜੀ ਦੀ ਬੈਟਰੀ ਖਤਮ ਹੋ ਗਈ ਜਮਾਂ ਹੀ, ਉਹ ਥੱਲੇ ਬੈਠੇ ਆ। ਚਲੋ ਲਾਲਾ ਜੀ, ਰਸਤੇ ਤੇ ਹੁਣ ਪਹਿਲਾਂ ਗਲਤ ਰਸਤੇ ਚੜ ਗਏ, ਫੇਰ ਕਹਿੰਦੇ ਅਸੀਂ ਉਹ ਚੜਨਾ ਪਹਾੜ ਤੇ। ਪਹਿਲਾਂ ਚੜੇ ਸੀਗੇ ਰਸਤਾ, ਫੇਰ ਦੁਬਾਰਾ ਵਾਪਸ।
ਪਤਾ ਨਹੀਂ ਨਾ ਪੇਟੀ ਵਾਲਾ।
ਚੱਲ ਅੰਕੁਸ਼, ਅੱਗੇ ਹੋ। ਅ, ਰਸਤਾ ਜਿਹੜਾ ਹੈ ਥੋੜਾ ਜਿਹਾ ਲੱਗੇ ਸੀਗੇ, ਕਿਉਂਕਿ ਪਹਾੜੀਆਂ ਦੇਖਣ ਨੂੰ ਸੇਮ ਹੀ ਲੱਗਦੀਆਂ ਤੇ ਕੋਈ ਐਡਾ ਰਸਤਾ ਨਹੀਂ ਬਣਿਆ ਹੋਇਆ ਵੀ ਜਿਹੜੇ ਰਸਤੇ ਨਾਲ ਪਤਾ ਲੱਗੇ ਵੀ ਰਸਤਾ ਪ੍ਰੋਪਰ ਕਿੱਧਰ ਨੂੰ ਹੈ। ਅ, ਇੱਕੋ ਤਰ੍ਹਾਂ ਦੀ ਪਹਾੜੀਆਂ ਸਾਰੀਆਂ ਤੇ ਉਲਝਣਬਾਜ਼ੀ ਜੀ ਅੱਗੇ ਜਾ ਕੇ ਬਣ ਜਾਂਦੀ ਹੈ। ਪਹਿਲਾਂ ਉੱਪਰ ਚਲੇ ਗਏ ਸੀਗੇ, ਹੁਣ ਦੁਬਾਰਾ ਫੇਰ ਤੋਂ ਨੀਚੇ ਅ, ਦੁਬਾਰਾ ਆ ਗਏ। ਆਹ ਸਾਡੇ ਲਾਲਾ ਜੀ ਦੀ ਇਹਦੀ ਬੈਟਰੀ ਸਭ ਤੋਂ ਡਾਊਨ ਹੈ, ਇਹ ਸਭ ਤੋਂ ਪਿੱਛੇ ਰਹਿ ਗਏ ਇਕੱਲੇ। ਇੰਨੇ ਆ ਨੀਚੇ ਤੋਂ ਚੜਾਈ ਅਸੀਂ ਖਾਈ ਚੜ੍ਹ ਕੇ ਆ ਗਏ ਪੂਰੀ। ਠੀਕ ਹੈ ਜੀ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਰਸਤਾ।